ਆਪਣੇ ਭੈਰੋਂ ਮੁੰਨਾ ਪਿੰਡ ਆ।
ਭੈਰੋ ਮੁੰਨਾ ਸਾਹਨੇਵਾਲ ਦੇ ਕੋਲੇ?
ਹਾਂ, ਉੱਥੋਂ ਦਾ ਕਰਮ ਸਿੰਘ ਸੀ ਮੁੰਡਾ ਬਾਬਾ, ਤੇ ਉਹਨਾਂ ਆਪਣੀ ਚੱਲ ਲਿਹਾਜ਼ ਲੂਜ ਸੀਗੀ, ਉਹਦੇ ਕੋਲ ਗਏ।
ਅੱਛਾ। ਅੱਛਾ ਜੀ। ਹਾਂ।
ਉਹ ਕਹਿੰਦਾ ਚੱਕ ਲੈ ਜਾ ਫੜ ਕੇ ਜਿੰਨੇ ਲਿਜਾਣੇ ਆ।
ਹਾਂ। ਅੱਛਾ।
ਉੱਥੋਂ ਆਪਾਂ ਦਸ ਬਾਰਾਂ ਲੈ ਆਏ। ਉਹ ਤਾਂ ਐਂ ਹੁੰਦਾ ਜਿੰਨੇ ਹੁਣ ਆ ਜਾਣ ਲਿਆਂਦੇ, ਹਾਂ ਵੀ ਆ ਜਾਣ।
ਹਾਂ, ਬਈ ਬੱਚੇ ਹੁੰਦੇ ਆ ਵੀ ਜਿੰਨੇ ਹੁਣ ਆ ਜਾਣ। ਹਾਂ।
ਲਿਆਂਦੇ ਬੱਚੇ ਜੇ ਦਿੱਤੇ ਨੇ ਦੋ ਤਿੰਨ ਪੂਰੇ ਹੱਤੇ ਨਿਹੰਗ ਦੇ ਕਬੂਤਰਾਂ ਦੇ ਸੀਗੇ।
ਹੂੰ ਹੂੰ। ਅੱਛਾ।
ਤੇ ਉਹ ਜਦੋਂ ਅਸੀਂ ਬਾਜੀ ਆ ਗਈ ਸੰਗੋਵਾਲ, ਹਾਂ, ਉੱਥੇ ਤਿੰਨ ਸੌ ਰੁਪਏ ਐਂਟਰੀ ਸੀਗੀ।
ਸੰਗੋਵਾਲ, ਹਾਂ, ਐਂਟਰੀ ਵੱਧਦੀ ਗਈ।
ਹਾਂ, ਤਿੰਨ ਸੌ ਐਂਟਰੀ, ਤੇ ਉੱਥੇ ਪੂਰੇ ਵਧੀਆ ਖਿਡਾਰੀਆਂ ਦੇ ਕਬੂਤਰ ਛੱਡੇ ਹੋਏ ਸੀਗੇ।
ਹੂੰ। ਹੂੰ।
ਤੇ ਉੱਥੇ ਇੱਕ ਆਪਣੇ ਨੰਗਲਾਂ ਨਹੀਂ ਗੁਜਰਾਲ ਤੋਂ ਪਰੇ, ਹਾਂ, ਉਹ ਉੱਥੇ ਦਾ ਸੀਗਾ ਇੱਕ ਬੰਦਾ, ਉਹ ਵੀ ਕਹਿੰਦਾ ਜੀ ਐਂ ਆ, ਉਹ ਲੱਗ ਗਿਆ ਬੋਲਣ, ਵੱਧ ਘੱਟ ਜਾ।
ਗੁਜਰਾਤ ਤੋਂ ਹੈਗਾ ਨੰਗਲਾ। ਅੱਛਾ।
ਮੈਨੂੰ ਇੱਕ ਬੰਦਾ ਕਹਿੰਦਾ ਉਹ ਤੇਰੇ ਬਾਰੇ ਐਂ ਬੋਲਦਾ ਵੀ ਉਹ ਇਹਦੇ ਕਿਹੜੇ ਕਬੂਤਰ ਉੜਦੇ ਆ।
ਹਾਂ। ਹਾਂ।
ਮੈਂ ਗਿਆ ਉਹਦੇ ਕੋਲ, ਮੈਂ ਕਿਹਾ ਹਾਂ ਵੀ ਤੂੰ ਐਂ ਕਹਿੰਦਾ?
ਹਾਂ। ਹਾਂ।
ਕਹਿੰਦਾ ਹਾਂ। ਮੈਂ ਕਿਹਾ ਤੂੰ ਪੈਸੇ ਲਾ ਕਿੰਨੇ ਲਾਉਣੇ ਆ?
ਹਾਂ।
ਕਹਿੰਦਾ ਦੋ ਦੋ ਹਜ਼ਾਰ ਲੱਗ ਗਿਆ।
ਹਾਂ, ਦੋ ਹਜ਼ਾਰ।
ਮੈਂ ਕਿਹਾ ਲਾ ਲਾ। ਹਾਂ, ਪੈਸੇ ਦੋ ਦੋ ਹਜ਼ਾਰ ਲਾਇਆ।
ਅੱਛਾ। ਤੇਰੇ ਕੋਲ ਸੀਗੇ ਉਦੋਂ?
ਉਹ ਆਪਣਾ ਮਿੱਤਰ ਆ, ਉਦੋਂ ਗੱਡੀ ਚਲਾਉਂਦਾ ਸੀ, ਉਹ ਗੱਡੀ ਤੋਂ ਆਇਆ ਹੀ ਸੀਗਾ, ਠੀਕ ਨਹੀਂ?
ਅੱਛਾ, ਠੀਕ ਹੈ।
ਆਹੋ, ਇੱਥੇ ਹੁਣ ਆਉਂਦਾ, ਆ ਜਾਂਦਾ ਦਸ ਪੰਦਰਾਂ ਮਿੰਟ 'ਚ ਉਹ ਵੀ।
ਹਾਂ।
ਭਾਈ ਉਹੀ ਦੋ ਹਜ਼ਾਰ ਲਾਇਆ, ਬਾਜੀ ਉੜ ਗਈ, ਬਾਜੀ ਉੜ ਗਈ।
ਹਾਂ। ਹਾਂ।
ਤੇ ਉਹ ਸੀਗੀ ਬਾਜੀ ਇੱਕ ਹਾੜ ਦੀ, ਤੇ ਬਾਜੀ ਉੜੀ ਤੇ ਕਬੂਤਰ ਸ਼ਾਮ ਨੂੰ ਪੰਜ ਹਜ਼ਾਰ ਨੇ ਦਿਨ ਕਰਤਾ।
ਅੱਛਾ।
ਆਪਾਂ ਦੋ ਹਜ਼ਾਰ ਤੋਂ ਜਿੱਤ ਲਿਆ, ਚਾਰ ਕੁ ਵਜੇ ਉਹਦੀ ਭੱਜ ਗਈ।
ਹਾਂ। ਅੱਛਾ, ਜਾਣੀ ਉਹ ਦੋ ਹਜ਼ਾਰ।
ਹਾਂ ਹਾਂ, ਉਹ ਤੋਂ ਦੋ ਹਜ਼ਾਰ ਚਾਰ ਆ ਗਿਆ ਆਪਾਂ ਨੇ, ਇੱਕ ਦੋ ਆਪਣਾ ਵੀ ਆ ਗਿਆ।
ਅੱਛਾ।
ਹਾਂ, ਤੇ ਮੁੜ ਕੇ ਬਾਜੀ ਛੇ ਹੱਥਾਂ ਸਾਂਝੇ ਰਹੇ, ਕਬੂਤਰ ਲਾਇਆ।
ਹਾਂ। ਹਾਂ। ਅੱਛਾ।
ਤੇ ਉਦੋਂ ਆਪਾਂ ਚਲੋ ਦਾਰੂ ਵੀ ਨਹੀਂ ਪੀਂਦੇ ਸੀਗੇ, ਫਿਰ ਪਾਨ ਲੈਚੀ ਮੰਗਾਇਆ ਪਊਆ ਇੱਕ।
ਹਾਂ। ਪਹਿਲੇ ਦਿਨ?
ਹਾਂ, ਪਾਨ ਲੈਚੀ ਮੰਗਾ ਕੇ ਥੋੜ੍ਹਾ ਥੋੜ੍ਹਾ ਇੰਜੋਏ ਕੀਤਾ।
ਹਾਂ। ਰੰਗ ਲਾਲ ਹੋ ਗਿਆ ਪਾਨ ਲੈਚੀ ਨੂੰ ਦੇਖ ਲਓ।
ਠੀਕ ਨੇ।
ਹੈਂ, ਹੁਣ ਬੜਾ ਜਿਹਾ ਹੋਣ ਲੱਗ ਗਿਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਬਈ ਕਬੂਤਰ ਜਿਉਂ ਜਿਉਂ ਉੱਡਦਾ ਦੁਪਹਿਰ ਆਉਂਦੀ ਆ ਉਵੇਂ।
ਹਾਂ,
ਅੱਛਾ।
ਫਿਰ ਉਹ ਜਦੋਂ ਪਾਨ ਲੈਚੀ ਪੀਤੀ ਪੂਤੀ ਕਬੂਤਰ ਨਾਲ ਖੁਸ਼ੀ ਦੁੱਗਣੀ, ਇੱਕ ਤਾਂ ਪੈਸੇ ਜਿੱਤੇ, ਪੈਸੇ ਉਸ ਟਾਈਮ ਕਿਹੜਾ ਲਾਉਂਦਾ ਸੀਗਾ।
ਹੂੰ। ਅੱਛਾ। ਕਿਹੜਾ ਲਾਉਂਦਾ ਸੀ?
ਹਾਂ, ਤੇ ਭਾਈ ਕਬੂਤਰ ਫੜ ਲਿਆਂਦਾ, ਕਬੂਤਰ ਪਿੱਪਲ ਤੇ ਬਹਿ ਗਿਆ, ਉੱਥੇ ਦਸ ਰੁਪਈਏ ਦੇ ਕੇ ਬੰਦਾ ਚੜ੍ਹਿਆ, ਉਹ ਤੋਂ ਕਬੂਤਰ ਫੜਾਇਆ, ਲਿਆਂਦਾ ਘਰੇ।
ਅੱਛਾ। ਅੱਛਾ। ਹਾਂ। ਅੱਛਾ। ਹਾਂ।
ਫਿਰ ਉਸ ਤੋਂ ਬਾਅਦ ਬਾਈ ਕੋਲੇ ਗਏ ਸੀ, ਕਰਮ ਕੋਲੇ, ਜਿੱਥੋਂ ਲਿਆਂਦਾ ਸੀ।
ਨਹੀਂ, ਪਾਨ ਲੈਚੀ ਪੀ ਕੇ ਘਰੇ ਆ ਗਏ, ਫਿਰ ਘਰੇ ਕੀ ਹੋਇਆ?
ਹਾਂ, ਘਰੇ ਤਾਂ ਚਲੋ ਲੱਡੂ ਲੁੱਡੂ ਖਿਲਾਏ ਬੁੜੀਆਂ ਲਿਆ ਕੇ ਕੋਈ।
ਆਪ ਪਾਨ ਲੈਚੀ ਤੇ ਫਿਰ ਬੁੜੀਆਂ ਨੇ ਕਿਹਾ ਨਹੀਂ ਪਤਾ ਉਹਨਾਂ ਨੇ ਵੀ ਇਹ ਕੀ ਕੰਮ?
ਹਾਂ, ਬੜੀਆਂ ਖੁਸ਼ ਹੋ ਕੇ ਲੈ ਕੇ ਕਹਿੰਦੇ ਭੈਣ ਤੇਰਾਂ ਸੌ ਰੁਪਈਏ ਜਿੱਤ ਕੇ ਲੈ ਉਦੋਂ ਪਹਿਲਾਂ।
ਤੇਰਾਂ ਸੌ ਜਿਹੜਾ ਮੁੰਡਾ ਪਹਿਲੇ ਦਿਨ ਦਾਰੂ ਵੀ ਪੀ ਕੇ ਆਇਆ, ਉਹ ਪਤਾ ਨਹੀਂ ਲੱਗਿਆ।
ਹਾਂ, ਉਹ ਇੰਨਾ ਨਹੀਂ ਪਤਾ ਲੱਗਣਾ। ਹਾਂ, ਤੇ ਮੁੜ ਕੇ ਭਰਾਵਾ ਕਰਮ ਉਹਨਾਂ ਕੋਲ ਦੂਏ ਦਿਨ ਗਏ, ਉੱਥੇ ਅਸੀਂ ਡੱਬਾ ਡੁੱਬਾ ਦੇ ਕੇ ਆਏ।
ਅੱਛਾ।
ਕਬੂਤਰ ਉਹ ਤੋਂ ਲਿਆਂਦਾ ਸੀਗਾ, ਠੀਕ ਨਹੀਂ, ਹੱਕ ਬਣਦਾ ਸੀ ਆਪਣਾ।
ਹਾਂ।
ਉਹਨੇ ਅੱਠ ਦਸ ਹੋਰ ਫੜਾ ਤੇ ਗਿਆ ਨੂੰ, ਤੇ ਭਾਈ ਫੜਾ ਤੇ।
ਅੱਛਾ। ਹਾਂ।
ਮੁੜ ਕੇ ਜਦੋਂ ਇਹ ਨਿਹੰਗ ਦਾ ਉਸ ਟਾਈਮ ਨਾਂ ਚੱਲਦਾ ਸੀ ਪੂਰਾ, ਘਰਾਗਣੇ ਵਾਲਾ, ਘਰਾਗਣੇ ਵਾਲਾ, ਮਾਨਸ ਮਾਨ ਜ਼ਿਲ੍ਹਾ ਮਾਨਸਾ।
ਨਿਹੰਗ ਇਹ ਕਿੱਥੇ ਆ? ਇਹ ਕਿੱਥੇ? ਜ਼ਿਲ੍ਹਾ ਮਾਨਸਾ।
ਹਾਂ, ਉਹਦਾ ਨਾਂ ਚੱਲਦਾ ਸੀ ਫੁੱਲ।
ਅੱਛਾ। ਹੂੰ।
ਤੇ ਉਸ ਤੋਂ ਭਾਈ ਜਦੋਂ ਆਪਾਂ ਗਏ, ਇਹ ਮੈਂ ਕਰਮ ਕੋਲ ਗਿਆ, ਕਹਿੰਦਾ ਆਪਾਂ ਐਂ ਨਾ ਕਰੀਏ, ਤਾਂ ਤੈਨੂੰ ਚੇਲਾ ਹੀ ਬਣਾ ਦਿੰਦੇ ਹਾਂ ਨਿਹੰਗ ਦਾ।
ਹਾਂ। ਇਹ ਕਿਹੜੇ ਸੰਨ ਦੀਆਂ ਗੱਲਾਂ?
ਇਹ ਵੀਰੇ ਨੱਬੇ ਦੀ ਗੱਲ ਆ,
ਇਹ ਇਹ ਜਿਹੜੀ ਹੁਣ ਆਪਾਂ ਬਾਈ ਜੀ ਅੱਜ ਦੇ ਸਮੇਂ ਦੀ ਜਿਹੜੀ ਗੱਲ ਆ, ਬਾਈ ਜੀ ਹੁਣੀ ਆਏ ਆ, ਇਹ ਬਣਨਾ ਬਾਈ ਜੀ ਨੱਬੇ ਚ ਸੀ ਤੇ ਜ਼ਰੂਰੀ ਸੀ ਇਹ।
ਹਾਂ,
ਤੁਸੀਂ ਬਾਈ ਜੀ ਹਾਂਜੀ ਅੱਛਾ, ਇੱਧਰ ਮਊਆਣੇ ਸਾਹਿਬ ਨੱਬੇ ਚ ਪਹਿਲਾਂ ਤਾਂ ਉਸਤਾਦ ਜੀ ਨਾਲ ਘਰ ਗਣਾ ਦੇ ਨਾਂ ਤੇ ਇੱਕ ਵਾਰੀ ਤਾੜੀ ਜ਼ਰੂਰ ਮਾਰੋ। ਤੁਹਾਡਾ ਕਿਹੜਾ ਪਿੰਡ ਆ? ਆ ਛੋਟੇ ਵੀਰ ਫੜਾਈ ਹੈ, ਕਿਹੜਾ ਪਿੰਡ ਆ?
ਆਪਣਾ ਘੁੱਗਾ ਹੈ ਜੀ, ਪਿੰਡ ਘੁੱਗਾ, ਘੁੱਗਾ ਘੁੱਗਾ ਜਲੰਧਰ ਜ਼ਿਲ੍ਹੇ 'ਚ।
ਜਲੰਧਰ ਜਿਹੜਾ ਧੁੱਗਾ
ਘੁੱਗਾ ਘੁੱਗਾ ਜੀ।
ਘੁੱਗਾ।
ਘੁੱਗਾ, ਠੀਕ ਆ, ਤਾਂ ਹੀ ਗੁੜਕਦੇ ਆ ਥੋੜੇ ਥੋੜੇ।
ਹਾਂਜੀ ਹਾਂਜੀ।
ਵੀਰ ਨਾਲ ਕਿਵੇਂ ਮੁਲਾਕਾਤ ਹੋਈ?
ਬਸ ਐਂ ਹੀ ਪਿਆਰ ਹੀ ਹੈ ਜੀ ਆਪਣਾ ਭਾਈ ਨਾਲ।
ਪਿਆਰ ਆ। ਤੁਸੀਂ ਵੀ ਕਬੂਤਰਬਾਜ਼ੀ ਕਰਦੇ ਹੋ?
ਹਾਂਜੀ, ਛੱਡਦੇ ਭਾਈ ਆਪਾਂ ਕਬੂਤਰ।
ਅੱਜ ਉਧਰੋਂ ਸਪੈਸ਼ਲੀ ਵੀਰ ਦੇ ਨਾਲ ਹੌਸਲਾ
ਇੱਥੇ ਬਾਜੀ ਉੱਡਣ ਦੀ ਆਪਣੇ ਇੱਥੇ ਚੌਸਰ
ਨਹੀਂ, ਬਾਜੀ ਕੱਢੀ ਹੈ।
ਕਿੱਥੇ?
ਅੱਜ ਇੱਥੇ ਬੜੇ ਪਿੰਡ,
ਅੱਛਾ,
ਤੇ ਉਹ ਫਿਰ ਭਾਜੀ ਮੇਰੇ ਕੋਲ ਚੱਲ ਜਾਂਦਾ, ਉੱਥੇ ਲਾਗੇ ਆਪਣਾ ਪਿੰਡ ਹੈਗਾ ਚਾਲੀ ਕਿਲੋਮੀਟਰ।
ਇਹਦੇ ਨਾਲ ਤੇ ਕਬੂਤਰ ਛੱਡਿਆ ਹੋਇਆ ਉੱਥੇ ਅੱਜ।
ਮੇਰੇ ਨਾਲ ਉਹਦੇ ਕਬੂਤਰ ਛੱਡਿਆ, ਆਪਾਂ ਹੀ ਸਾਂਭੀ ਜਾਂਦੇ, ਮੈਂ ਤੇ ਭਾਜੀ ਦੋਨੇ ਇਕੱਠੇ
ਅੱਜ
ਸਾਂਭੇ ਵੀ ਅਸੀਂ ਇਕੱਠਿਆਂ ਨਹੀਂ ਆ,
ਅੱਛਾ,
ਇਕੱਠੇ ਦੋਨੇ ਸਾਂਭੀ ਜਾਂਦੇ।
ਚਾਰ ਹੀ ਦਿਨ ਹੋ ਗਏ ਸਾਨੂੰ।
ਤੇ ਅੱਜ ਚੌਥਾ ਦਿਨ ਆ ਉਹਦਾ, ਜਾਣੀ ਇਹ ਅੱਜ ਰਿਕਾਰਡ ਬਣ ਰਹੇ ਆ ਪੰਜਾਬ ਦੀ ਧਰਤੀ ਤੇ ਬਈ ਭਾਦੋਂ ਚ ਦੁਆਬੇ 'ਚ ਤਾਂ ਪਹਿਲੀ ਵਾਰੀ ਅੱਜ ਚੌਸਰ ਉੱਡ ਰਹੀ ਆ,
ਹਾਂਜੀ, ਚੌਥਾ ਦਿਨ ਹੈ ਜੀ ਅੱਜ। ਚਲੋ ਇਹ ਤਾਂ ਪਰ ਹਾਂਜੀ ਹਾਂਜੀ, ਦੁਆਬੇ 'ਚ ਪਹਿਲੀ ਵਾਰੀ ਜੀ।
ਤੇ ਪੰਜਾਬ 'ਚ ਕਹਿੰਦੇ ਦੋ ਕੁ ਦੋ ਵਾਰੀ, ਇੱਕ ਦੋ ਹਜ਼ਾਰ ਸੋਲਾਂ 'ਚ ਦੱਸਦੇ ਸੀ
ਉਹ ਹਾਂ, ਉਹ ਉੜੀ ਸੀ ਚੇਤ ਦੇ ਮਹੀਨੇ 'ਚ, ਹਾਂ, ਹੋਲੀ ਵੇਲੇ।
ਚੇਤ ਦੇ ਮਹੀਨੇ 'ਚ ਹੋਲੀ ਵੇਲੇ।
ਹਾਂਜੀ,
ਅੱਛਾ, ਜਾਣੀ ਜਿਹੜੀ ਭਾਦੋਂ ਦੀ ਆ
ਭਾਦੋਂ ਦੀ ਆਪਾਂ ਤਾਂ ਪਹਿਲੀ ਦੇਖਦੇ ਹਾਂ, ਮੇਰੇ ਹਿਸਾਬ ਨਾਲ ਤਾਂ ਕੋਈ ਉੜੀ ਨਹੀਂ ਹਜੇ ਤੱਕ।
ਆਪਦੇ ਤਰਤਾਲੀ ਸਾਲ ਦੇ ਜੀਵਨ ਦੇ ਵਿੱਚ ਜੀਵਨ ਦੇ ਵਿੱਚ ਸੋ ਅੱਜ ਪੂਰੀਆਂ ਉੱਥੇ ਬੱਲੇ ਬੱਲੇ ਆ,
ਹਾਂ ਹਾਂ, ਆਪਣੇ ਜੀਵਨ ਦੇ ਵਿੱਚ ਜੀ। ਹਾਂ ਜੀ,
ਇਹ ਤਾਂ ਜੀ ਪਰਮਾਤਮਾ ਦੇ ਹੱਥ ਹੀ ਆ, ਹੁਣ ਦੇਖੋ ਛੱਡ ਦਿੱਤੇ ਆ।
ਪ੍ਰਮਾਤਮਾ ਜਾਨਵਰ। ਠੀਕ ਆ, ਤੇ ਵੀਰ ਨਾਲ ਜਾਣੀ ਪੂਰਾ ਉੱਥੇ ਜਾਓ ਜਲਾਲ ਆ ਕੰਮ।
ਹਾਂਜੀ ਹਾਂਜੀ, ਵਧੀਆ ਵਧੀਆ ਪਿਆਰ ਆਪਣੇ
ਠੀਕ ਆ ਬਿੰਦਰ ਵੀਰ।
ਹਾਂਜੀ।
ਅੱਛਾ, ਫਿਰ ਤੁਸੀਂ ਬਾਈ ਜੀ ਕੋਲੇ ਉੱਥੇ ਚੇਲਾ ਬਣਨ ਚਲੇ ਗਏ।
ਚੇਲਾ ਬਣ ਮੈਂ ਤੁਹਾਨੂੰ ਪਹਿਲੋਂ ਗਏ ਉੱਥੇ ਗੱਲ ਕਰਕੇ ਆਏ ਜਾ ਕੇ,
ਅੱਛਾ,
ਆ, ਸੁੱਖ ਨਾ ਕਰੀ ਗੱਲ।
ਤੇ ਗੱਲ ਕਰਕੇ ਆਏ ਵੀ ਬਣਾਏਗਾ ਚੇਲਾ?
ਗੱਲ ਕੀ ਕਰਨੀ ਹੁੰਦੀ ਆ? ਹਾਂ ਹਾਂ
ਆ ਦੱਸਿਆ ਦੱਸਿਆ ਐਂ ਤੇ ਐਂ ਵੀ ਉਹ ਕਹਿੰਦਾ ਮੁੰਡੇ ਨੂੰ ਚੇਲਾ ਬਣਾਉਣਾ ਕਰਮ ਕਹਿੰਦਾ ਵੀ।
ਹਾਂ,
ਉਹ ਕਹਿੰਦਾ ਚਲੋ ਮੈਂ ਆਊਂ, ਪਹਿਲਾਂ ਬੰਦਾ ਦੇਖ, ਘਰ ਬਾਰ ਦੇਖੂੰ ਆ ਕੇ। ਮੈਂ ਕਹਿੰਦਾ ਵੀ ਬੁੜੀਆਂ ਤਾਂ ਨਹੀਂ ਗਾਲਾਂ ਗੁਲਾਂ ਕੱਢਦੀਆਂ?
ਅੱਛਾ ਅੱਛਾ, ਇਹ ਵੀ ਗੱਲ ਅੱਜ ਵਾਲੇ ਸਮੇਂ ਨਹੀਂ, ਜਿਵੇਂ ਅੱਜ ਵੀ ਕੋਈ ਆਇਆ ਸੋ ਰਾਜੀ ਜਾਵੇ, ਪਰ ਉਹ ਪਹਿਲਾਂ ਉਹ ਕਹਿੰਦਾ ਵੀ ਮੈਂ ਮੁੰਡਾ ਵੀ ਦੇਖੂ, ਪਿੰਡੋਂ ਵੀ ਪੁੱਛੂ, ਜਿਹੋ ਜਿਹਾ ਵੀ ਰਿਸ਼ਤਾ ਕਰ ਲਿਆ ਬਈ ਸਾਰੀ ਰਿਪੋਰਟ ਲੈ ਕੇ ਫੇਰ ਮੈਂ ਬਣਾਉਂਗਾ।
ਹਾਂ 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 ਨਾ ਨਾ ਉਸ ਟਾਈਮ ਦੀ ਗੱਲ, ਹਾਂ ਵੀ ਦੇਖ ਕੇ ਆਊਂ ਵੀ ਪਹਿਲਾਂ। ਹੂੰ ਹਾਂ,
ਅੱਜ ਵਾਲਾ ਸਮਾਂ ਨਹੀਂ ਵੀ ਜੋ ਆਵੇ ਸੋ ਰਾਜੀ ਜਾਵੇ।
ਕੀ ਲੈ ਆਓ?
ਲੈ ਆਓ ਮਾਲ ਤੇ ਬਣ ਜਾਓ ਚੇਲੇ।
ਮਾਲ?
ਪੈਸੇ।
ਅੱਛਾ, ਮਾਲ ਮਾਲ ਪੈਸੇ। ਅੱਛਾ, ਇਹ ਇਹ ਸਿਸਟਮ ਹੈਗਾ ਕਾਹਦਾ?
ਇਦਾਂ ਦਾ ਵੀ ਹੁਣ ਟ੍ਰੈਂਡ ਚੱਲਿਆ ਜੀ। ਇਹ ਹੁਣ ਜਿੱਦਾਂ ਅਹ, ਉਸਤਾਦੀ ਸ਼ਕੈਤੀ ਕਰਨ ਦਾ ਜੀ।
ਹਾਂ,
ਹਾਂਜੀ ਹਾਂਜੀ।
ਵੀ ਪੈਸੇ ਦੇਣੇ ਪੈਂਦੇ ਆ?
ਪੈਸੇ ਵੀ ਦੋ ਚਾਰ ਬੰਦੇ ਇਕੱਠੇ ਹੁੰਦੇ ਆ, ਉਹਨਾਂ ਨੂੰ ਵੀ ਲਾਲਚ ਹੁੰਦਾ ਸੀ ਕਬੂਤਰ ਲੈ ਲਈਏ ਉਸਤਾਦ ਬਣਾ ਕੇ ਪੈਸੇ ਦੇ ਕੇ, ਇਦਾਂ ਵੀ ਹੈਗਾ ਜੀ।
ਅੱਛਾ, ਦੋ ਚਾਰ ਬੰਦੇ ਇਕੱਠੇ ਹੋ ਕੇ ਇੱਕ ਨੂੰ ਉਸਤਾਦ ਬਣਾ ਲੈਂਦੇ ਆ,
ਹਾਂਜੀ ਹਾਂਜੀ। ਇਕੱਠੇ, ਹਾਂਜੀ ਹਾਂਜੀ।
ਪੈਸੇ ਦੇਣੇ ਜ਼ਰੂਰੀ ਆ?
ਇਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਹੈ ਕਿੱਦਾਂ ਜ਼ਰੂਰੀ ਹੈ, ਜਾਂ ਲੈਣ ਵਾਲਿਆਂ ਨੂੰ ਜਾਂ ਦੇਣ ਵਾਲਿਆਂ ਨੂੰ।
ਅੱਛਾ, ਜੇ ਪੈਸੇ ਦੇ ਕੇ ਫਿਰ ਚੇਲਾ ਨਾ ਜਿੱਤੇ?
ਹਾਂਜੀ ਹਾਂਜੀ। ਇਹ ਤਾਂ ਜੀ ਹੁਣ ਗੁਰੂ ਜਾਣੇ ਜਾਂ ਜੀ ਚੇਲਾ ਜਾਣੇ ਕਿੱਦਾਂ ਜੀ।
ਚੇਲਾ ਤਾਂ ਕੀ ਜਾਣੂ, ਚੇਲੇ ਨੂੰ ਤਾਂ ਕੋਈ ਪਤਾ ਹੀ ਨਹੀਂ, ਉਹ ਤਾਂ ਚੇਲਾ।
ਉਹ ਤਾਂ ਚੇਲਾ ਹੀ, ਮੈਂ ਤਾਂ ਗੁਰੂ ਜਾਣੇਗਾ ਜੀ, ਗੁਰੂ ਜਾਣੇਗਾ ਜੀ ਮੈਂ ਤਾਂ।
ਹਾਂ, ਉਹ ਤਾਂ ਹੈ ਗੁਰੂ ਜਾਣੂਗਾ ਜਾਂ ਪੈਸੇ ਜਾਣਨਗੇ।
ਹਾਂਜੀ,
ਅੱਛਾ, ਤੁਸੀਂ
ਇੱਦਾਂ ਆਪਾਂ ਬਾਈ ਦੇ ਚੇਲੇ ਆ।
ਬਾਈ ਜੀ ਦੇ ਕਿਹੜਾ ਪਿੰਡ ਆ?
ਆਪਣਾ ਪਿੰਡ ਹੈਗਾ ਮਠੱਡਾ ਕਲਾਂ ਜੀ।
ਮਠੱਡਾ, ਜਿੱਥੋਂ ਦੇ ਕਬੱਡੀ ਦੇ।
ਹਾਂਜੀ, ਜਿੱਥੇ ਕਬੱਡੀ ਕੱਪ ਹੁੰਦਾ ਜੀ।
ਨਹੀਂ ਬਾਈ ਜੀ ਦਾ ਯਾਰ ਤਾਰੀ ਬਣ ਰਿਹਾ, ਮਠੱਡੇ ਵਾਲੇ ਦੀ ਟੀਮ ਵੀ ਕਬੱਡੀ ਦੀ।
ਹਾਂਜੀ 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 ਹਾਂਜੀ।
ਅੱਛਾ, ਮਾੜਾ ਮੋਟਾ ਪਹਿਲਾਂ ਖੇਲਦੇ ਵੀ ਰਹੇ ਹੋ?
ਲੈ ਖੇਲੇ ਨਹੀਂ ਗਏ ਹੈਗੇ ਜੀ, ਉੱਦਾਂ ਸ਼ੌਂਕ ਹੈਗਾ ਦੇਖਣ ਦੁੱਖਣ ਦਾ ਕਬੱਡੀ ਵਾਹਵਾ ਜੀ।
ਹਾਂ, ਕਿਤੇ ਲੈ ਲੈਣਾ ਸੀ ਪੰਗਾ, ਵਜਨ ਵਜਨ ਤਾਂ ਸੋਹਣਾ ਸੀਗਾ।
ਉਹ ਪੰਗਾ
ਹਾਂ,
ਪੰਗਾ ਜੀ ਆ ਕਬੂਤਰਾਂ ਦੇ ਪਿੱਛੇ ਲੱਗੇ, ਹੋਰ ਪੰਗਾ ਲਿਆ ਹੀ ਨਹੀਂ ਕੋਈ ਜਾਂਦੇ ਆ।
ਅੱਛਾ, ਬਾਈ ਨਾਲ ਕਿਵੇਂ ਬਿੰਦਰ ਨਾਲ ਮੁਲਾਕਾਤ ਹੋਈ?
ਹਾਂਜੀ ਹਾਂਜੀ। ਬਾਈ ਨਾਲ ਹੀ ਜਿੱਦਾਂ ਬਾਈ ਸਾਡੇ ਉੱਧਰ ਪਹਿਲਾਂ ਛੱਡਦਾ ਹੁੰਦਾ ਸੀਗਾ ਬਾਜ਼ੀਆਂ ਜੀ, ਵੀ ਇਹਨਾਂ ਦੇ ਵਧੀਆ ਉੱਡਦੇ ਹੁੰਦੇ ਕਬੂਤਰ, ਵੀ ਸਾਨੂੰ ਵੀ ਇਹਨਾਂ ਦਾ ਮੰਨ ਲਓ ਫੈਨ ਹੋ ਗਿਆ, ਵੀ ਇਹਨਾਂ ਦੇ ਕੋਲ ਆਉਣ ਜਾਣ ਲੱਗੀ ਹੈ।
ਅੱਛਾ
ਵੀ ਅਸੀਂ ਇੱਦੇ ਘੁੰਮਦੇ ਘੁੰਮਾਉਂਦੇ ਉੱਦੇ ਕਬੂਤਰ ਲੈਣ ਆਏ ਸੀਗੇ ਇੱਧਰ ਪਾਰ ਚੋਂ, ਤਾਂ ਅਸੀਂ ਇੱਥੇ ਗਿੱਲਾਂ ਪਹੁੰਚ ਗਏ ਜੀ।
ਅੱਛਾ, ਹਾਂ,
ਸਾਡੇ ਪਿੰਡ ਬਾਜੀ ਸੀਗੀ ਤੇ ਫਿਰ ਬਾਈ ਨੂੰ ਅਸੀਂ ਇੱਥੇ ਛੱਤਰੀਆਂ ਛੁੱਤਰੀਆਂ ਲੱਗੀਆਂ ਦੇਖੇ, ਸਾਨੂੰ ਨਹੀਂ ਪਤਾ ਸੀਗਾ ਬਾਈ ਜੀ ਦਾ ਹੀ ਇਹ ਇਹ ਹਾਂਜੀ ਹਾਂਜੀ, ਵੀ ਇਹਨਾਂ ਦਾ।
ਗਿੱਲਾਂ 'ਚ ਜਦੋਂ ਲੰਘੇ।
ਫਿਰ ਅਸੀਂ ਇੱਥੇ ਕੁੰਡਾ ਖੜਕਾ ਤਾਂ ਬਾਈ ਜੀ ਟੱਕਰੇ ਸੀ ਕਿ ਸਾਨੂੰ ਕਬੂਤਰ ਚਾਹੀਦਾ ਸੀ, ਪਿੰਡ ਬਾਜੀ ਛੱਡਣਾ।
ਹਾਂ, ਜਾਣ ਪਛਾਣ ਕੋਈ ਨਹੀਂ।
ਫਿਰ ਇਹਨਾਂ ਨੇ ਸਾਨੂੰ ਜਾਣ ਪਛਾਣ ਨਹੀਂ ਸੀ, ਉੱਦਾਂ ਮਾੜੀ ਮੋਟੀ ਸੀਗੀ। ਇੱਕ ਮੇਰਾ ਫਰੈਂਡ ਬਾਹਰ ਗਿਆ ਆ, ਗੁਰਮੀਤ ਲਾਲ ਦਾ ਭਰਾ ਆ, ਵੀਰਾ ਉਹਦਾ ਨਾਂ ਆ, ਇਟਲੀ ਗਿਆ ਜੀ, ਉਹਨਾਂ ਨਾਲ ਹੁੰਦੀ ਸੀਗੀ ਬਾਈ ਉਹਨਾਂ ਦੀ ਮਾੜੀ ਮੋਟੀ। ਅਸੀਂ ਦੋਨੇ ਆਏ ਸੀ ਇਕੱਠੇ ਜੀ
ਕਿਹੜੇ ਪਿੰਡੋਂ ਸੀ?
ਮਠੱਡਿਆਂ ਤੇ।
ਮਠੱਡਿਆਂ ਤੋਂ ਹੀ।
ਮਠੱਡਿਆਂ ਤੋਂ। ਹਾਂਜੀ ਹਾਂਜੀ।
ਅੱਛਾ,
ਫਿਰ ਬਾਈ ਉਹਨਾਂ ਦੇ ਕੋਲ ਇੱਥੇ ਆਏ ਤਾਂ ਇਹਨਾਂ ਨੇ ਸਾਨੂੰ ਕਬੂਤਰ ਇੱਧਰ ਮਲੇਰਕੋਟਲੇ ਸਾਈਡ ਤੋਂ, ਮੈਂ ਤਾਂ ਘਰੇ ਹੀ ਬਹਿ ਗਿਆ, ਫਿਰ ਉਹ ਨਾਲ ਮੋਟਰਸਾਈਕਲ 'ਤੇ ਗਏ, ਇਹਨਾਂ ਨੇ ਫਿਰ ਸਾਨੂੰ ਕਬੂਤਰ ਇੱਕ ਦਿੱਤਾ ਸੀ ਰੋਜਾ ਲਿਆ ਕੇ ਜੀ।
ਘਰੋਂ ਨਹੀਂ ਦਿੱਤਾ?
ਨਹੀਂ, ਉਹ ਇਸ ਤਰ੍ਹਾਂ ਸੀਗਾ, ਮੈਂ ਦੱਸਦਾ,
ਨੇ ਘਰੋਂ ਇਹਨਾਂ ਤੋਂ ਪਤਾ ਨਹੀਂ ਉੱਡਦੇ ਸੀਗੇ ਜੀ, ਨਹੀਂ ਉੱਡਦਾ ਸੀਗੇ ਜੀ।
ਹਾਂ,
ਹਾਂਜੀ।
ਉਹ ਦਲਜੀਤ ਆ ਭਸੌੜ ਤੋਂ।
ਦਲਜੀਤ ਭਸੌੜ ਵਾਲਾ।
ਹਾਂ, ਮੇਰੇ ਕਬੂਤਰ ਉੱਥੇ ਸੀਗੇ।
ਅੱਛਾ, ਹਾਂ
ਮੈਂ ਇੱਥੋਂ ਫੋਨ ਕਰਤਾ ਵੀ ਕਬੂਤਰ ਉਡਾ ਦੇ, ਅਸੀਂ ਕਬੂਤਰ ਲੈ ਕੇ ਜਾਣਾ।
ਹਾਂ ਹਾਂ,
ਉਹਨੇ ਉੱਥੇ ਉਡਾ ਤਾ, ਅਸੀਂ ਲਾ ਕੇ ਫਿਰ ਲੈ ਕੇ ਆਏ।
ਮੈਨੂੰ ਲੱਗਦਾ ਉਹੀ ਤਾਂ ਨਹੀਂ ਮਾੜਾ ਦਿੱਤਾ ਵੀ ਇੱਥੇ ਤਾਂ ਸਾਰਾ ਹੀ ਸੋਨਾ ਬੈਠਾ ਹੀਰੇ, ਵੀ ਉਧਰ ਨੂੰ ਚੱਲਦੇ ਆ।
ਯਾਰ ਨਾ ਲੈ, ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਗੱਲ ਹੀ ਨਹੀਂ ਜੇ ਕੋਈ ਚੀਜ਼।
ਅੱਛਾ, ਫੇਰ ਉਹ ਕਬੂਤਰ।
ਫੇਰ ਉਹ ਜੀ ਅਸੀਂ ਕਬੂਤਰ ਲੈ ਗਏ ਤੇ ਸਾਨੂੰ ਇੱਦਾਂ ਪਤਾ ਨਹੀਂ, ਤਿੰਨ ਚਾਰ ਦਿਨ ਅਸੀਂ ਪਹਿਲੇ ਲੈ ਗਏ ਤੇ ਤਿੰਨ ਕੁ ਦਿਨਾਂ ਬਾਅਦ ਸਾਡੇ ਪਿੰਡ ਬਾਜੀ ਸੀਗੀ, ਉੱਡਿਆ ਬਹੁਤ ਵਧੀਆ, ਐਂਡ ਦੇ ਉੱਤੇ ਮੰਨ ਲਓ ਹਾਰ ਗਿਆ ਸੀਗਾ ਉਹ ਕਬੂਤਰ।
ਅੱਛਾ,
ਫਿਰ ਅਸੀਂ ਬਾਈ ਜੀ ਕੋਲੋਂ ਮੋੜ ਗਏ ਕਬੂਤਰ ਫੜ ਕੇ ਉਹ, ਤੇ ਫਿਰ ਇਹਨਾਂ ਨਾਲ ਇੱਦਾਂ ਆਉਣਾ ਜਾਣਾ ਹੋ ਗਿਆ।
ਹਾਂ,
ਫਿਰ ਇਹਨਾਂ ਨੂੰ ਅਸੀਂ ਮੰਨ ਲਾ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਇਹਨਾਂ ਨੂੰ ਉਸਤਾਦ ਬਣਾ ਲਿਆ ਸੀਗਾ ਜੀ।
ਦੋ ਹਜ਼ਾਰ ਤਿੰਨ ਚਾਰ ਜਦੋਂ ਉਸਤਾਦ ਬਣਾਇਆ, ਕੁਛ ਤਰੱਕੀ ਹੋਈ ਫਿਰ?
ਹਾਂ ਹਾਂਜੀ ਹਾਂਜੀ। ਤਰੱਕੀ ਹੋਈ, ਬਹੁਤ ਬਾਜ਼ੀਆਂ ਜਿੱਤੇ ਜੀ ਆਪਾਂ। ਹਾਂਜੀ ਹਾਂਜੀ, ਬਹੁਤ ਜਿੱਤੇ ਜੀ।
ਜਿੱਤੇ ਹੋ? ਕਿੱਥੇ?
ਆਪਾਂ ਆਪਣੇ ਕੋਟ ਕੋਟਲੀ ਆ ਪਿੰਡ, ਉੱਥੋਂ ਫਰਿੱਜ ਜਿੱਤੇ ਸੀਗੇ ਜੀ ਇਕੱਲੇ।
ਹਾਂ
ਉੱਥੇ ਆਪਣਾ ਕਬੂਤਰ ਚਾਰ ਪੰਜ ਬਾਈ ਜਿੱਤਿਆ ਸੀਗਾ ਉਹ। ਤੇ ਆਪਣੀ ਸਿੰਬਲੀ ਸੀਗੀ ਬਹੁਤ ਮਸ਼ਹੂਰ ਬਾਜੀ, ਕਲੱਬ ਦੀ ਪਹਿਲੀ ਬਾਜੀ ਸੀਗੀ, ਉੱਥੇ ਬਤਾਲੀ ਹਜ਼ਾਰ ਰੁਪਈਆ ਸੀਗਾ ਜੀ।
ਹਾਂ। ਅੱਛਾ।
ਆਪਣੇ ਬਾਈ ਜੀਤੇ ਹੁਣੀ ਵੀ ਛੱਡੇ ਸੀਗੇ ਤੇ ਜੀਤਾ ਬਾਈ ਚੰਨਣ ਵਾਲਾ, ਤਾਰੀ ਲੀਲਾ ਹੁਣੀ ਕਬੂਤਰ ਛੱਡੇ ਸੀਗੇ ਜੀ, ਬੀਵੇ ਪੈਲ ਹੁਣੀ ਛੱਡੇ ਸੀਗੇ ਕਬੂਤਰ ਜੀ।
ਜੀਤਾ ਬਾਈ ਚੰਨ। ਹਾਂ। ਅੱਛਾ,
ਤੇ ਆਪਾਂ ਵੀ ਉੱਥੇ ਛੱਡੀ ਸੀ। ਆਪਣੇ ਤੇ ਦੋ ਕਬੂਤਰ ਰਹਿ ਗਏ, ਇੱਕ ਆਪਣੀ ਰਹਿ ਗਈ ਸੀ ਘਰੋਂ, ਇੱਕ ਮੁੰਡਾ ਮਕੰਦਪੁਰ ਦਾ ਹੁਸਨਾ, ਸਾਡੀ ਦੋਵਾਂ ਦੇ ਵਿੱਚ ਫਿਰ ਸਾਂਝੀ ਹੋਈ ਸੀਗੀ।
ਯਾਨੀ ਬਾਈ ਨੇ ਜਿਹੜੇ ਸ਼ਿਕਾਇਤ ਬਣਾਏ ਸੈਟੀਸਫਾਈ ਹੋ?
ਹਾਂਜੀ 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 ਬਹੁਤ ਦੂਸਰਾ ਵੀ ਜਿੱਤੇ ਆ ਜੀ ਨੰਗਲ ਮੱਝੇ ਆਪਣੇ ਹੁਣ ਦੋ ਤਿੰਨ ਕੁ ਸਾਲ ਪਹਿਲਾਂ ਜੀ।
ਅੱਛਾ ਬਿੰਦਰ ਬਾਈ, ਇੱਕ ਗੱਲ ਆ, ਜਿਹੜੀ ਅੱਜ ਚੌਸਰ ਚੱਲ ਰਹੀ ਆ,
ਹਾਂਜੀ
ਹਾਂਜੀ
ਇਹ ਕਬੂਤਰ ਜਿਹੜੇ ਸਿੰਗਲ ਵਾਲੇ, ਆਪਾਂ ਗੱਲ ਪਿੱਛੇ ਫੇਰ ਚੱਲਦੇ ਹਾਂ, ਹੁਣ ਅੱਗੇ ਆ ਗਏ, ਉਦੋਂ ਫੇਰ ਪਿੱਛੇ ਮੁੜ ਗਏ। ਹੁਣ ਵੀਰ ਹੋਣਾ ਨੇ ਗੱਲ ਵੀ ਦੂਸਰਾਂ ਜਿੱਤੀਆਂ ਨੇ।
ਹਾਂ,
ਇਹ ਜਿਹੜੇ ਕਬੂਤਰ ਗਰਮੀ ਚ ਉੱਡਦੇ ਆ ਤੇ ਭਾਦੋਂ ਚ ਉੱਡਦੇ ਆ, ਜੇਠ ਹਾੜ ਚ ਉੱਡਦੇ, ਇਹਨਾਂ ਕਬੂਤਰਾਂ ਦਾ ਕੋਈ ਫਰਕ ਹੁੰਦਾ?
ਫਰਕ ਹੁੰਦਾ।
ਕੀ ਫਰਕ ਹੁੰਦਾ?
ਇਹ ਮੱਠੇ ਹੁੰਦੇ ਆ ਕਬੂਤਰ ਥੋੜ੍ਹੇ ਜਿਹੇ ਮੱਠੇ ਮਿੱਠੇ, ਯਾਨੀ ਕਿ ਯਾਨੀ ਮਤਲਬ ਗੜਾਵੇ ਘੱਟ ਥੋੜ੍ਹੇ।
ਕੀ ਹੁੰਦੇ ਆ? ਅੱਛਾ, ਹਾਂ, ਢਾਂਗੀ ਨੂੰ ਛੇਤੀ ਆ ਜਾਂਦੇ।
ਹਾਂ, ਢਾਂਗੀ ਨੂੰ ਛੇਤੀ ਆ ਜਾਂਦੇ। ਗਰਮ ਜਿਹੜਾ ਇਹ ਦਿਨ ਵਾਲਾ ਕਬੂਤਰ ਨਾ ਗਰਮੀ 'ਚ ਨਹੀਂ ਉੱਡਦਾ।
ਅੱਛਾ, ਜਿਹੜੀ ਇਹ ਉਹ ਸਿੰਗਲ ਖੇਡ ਆ, ਇਹ ਦੂਜੇ ਦਿਨ ਦੀ, ਤੀਜੇ ਦਿਨ ਦੀ, ਇਹ ਖੇਡ ਦਾ ਕੋਈ ਫਰਕ ਆ?
ਹਾਂ, ਫਰਕ ਵਾ ਜੀ।
ਅੱਛਾ, ਬਾਈ ਹੋਣੀ ਦੁਸਰ ਦੇ ਕਲਾਕਾਰ ਆ
ਹਾਂਜੀ ਸਾਡਾ ਵੀ ਕੱਲ ਬੱਚਾ ਸੀਗਾ ਜੀ, ਸਾਡਾ ਤੀਜੇ ਦਿਨ ਕੱਲ ਛੇ ਵੱਜ ਕੇ ਦਸ ਮਿੰਟ ਤੇ ਬੈਠਾ ਜੀ ਸਾਡੇ ਘਰੋਂ ਸੀ, ਉਹ ਬਾਈ ਜੀ ਨੇ ਸਾਂਭ ਕੇ ਛੱਡਿਆ ਸੀਗਾ, ਬਹੁਤ ਉੱਡਿਆ ਜੀ ਉਹ ਵੀ ਕੱਲ ਸੀਗਾ।
ਜਿਹੜਾ ਕੱਲ ਕੱਲ ਕਿੰਨੇ ਰਹਿ ਉੱਥੇ ਦਬਾਬੇ 'ਚ ਕਿੰਨੇ ਗਏ?
ਕੱਲ ਜੀ ਛੇ ਕਬੂਤਰ ਹੈਗਾ ਜੀ ਉੱਥੇ, ਸੱਤਵਾਂ ਆਪਣਾ ਬਹਿ ਗਿਆ ਘਰੋਂ ਬੱਚਾ ਸੀਗਾ ਜੀ, ਬਾਈ ਨੇ ਸਾਂਭਿਆ ਸੀਗਾ ਜੀ।
ਛੇਆਂ 'ਚ ਤੁਹਾਡਾ ਬਾਈ ਨੇ ਸਾਂਭਿਆ ਸੀ, ਸੈਟੀਸਫਾਈ ਹੋ?
ਹਾਂਜੀ ਹਾਂਜੀ
ਦਬਾਬੇ ਤਾਂ ਫਿਰ ਤੁਹਾਡਾ ਹੀ ਰਿਹਾ ਹੋਊ।
ਦਬਾਬੇ ਦੇ ਵਿੱਚ ਨਹੀਂ ਹੁਣ ਉੱਡਦੇ ਆ, ਸਾਡੇ ਦਬਾਬੇ ਦੇ ਵਿੱਚ ਦੋ ਕਬੂਤਰ ਹੈਗੇ ਆ ਮੇਰਾ ਖਿਆਲ ਜੀ, ਉੱਡ ਰਹੇ ਅੱਜ।
ਅੱਛਾ, ਇਹ ਬਿੰਦਰ ਵੀਰ,
ਹਾਂਜੀ ਹਾਂਜੀ।
ਹਾਂਜੀ ਹਾਂ,
ਜਿਹੜੇ ਇਹ ਦੁਸਰ ਛੱਡਦੇ ਹੋ, ਇਹ ਕਲਾਕਾਰੀ ਜਿਵੇਂ ਕਹਿੰਦੇ ਆ ਬਈ ਬਿੱਲੀ ਨੇ ਆਖਰੀ ਗੁਣ ਆਪਦੇ ਕੋਲੇ ਰੱਖ ਲਿਆ, ਇਹ ਦੁਸਰ ਤੁਸੀਂ ਸਾਂਭਦੇ ਹੋ, ਇਹ ਖੇਡ ਦਾ ਫਰਕ ਆ?
ਬਿਲਕੁਲ। ਹਾਂਜੀ ਹਾਂਜੀ, ਫਰਕ ਤਾਂ ਹੈਗਾ।
ਕਿਹਦੇ ਕਿਹਦੇ ਦੁਸਰ ਸਾਂਭਿਆ ਤੁਸੀਂ?
ਪੰਜਾਬ ਦੇ ਵਿੱਚ ਜਿਨ੍ਹਾਂ ਦੇ ਆਪਾਂ ਦੇਖੋ ਸੋਨੂੰ ਗਹੌਰ ਤੋਂ, ਹਾਂ, ਉਹਦੇ ਕਬੂਤਰ ਬਹੁਤ ਸਾਂਭ ਕੇ ਛੱਡੇ ਆ।
ਹਾਂ, ਸੋਨੂ ਮੁੰਡਾ ਗਹੌਰ ਤੋਂ। ਅੱਛਾ ਅੱਛਾ,
ਤੇ ਘਣੀ ਵਾਲੇ ਗੁਰਦੇਵ ਕੇ ਨਹੀਂ ਆ, ਤੇਜ ਹੋਣੀ ਆ, ਉਹਨਾਂ ਦਾ ਸਾਂਭ ਕੇ ਛੱਡਿਆ।
ਹਾਂ ਹਾਂ, ਘਣੀ ਵਾਲੇ ਗੁਰਦੇਵ ਦਾ
ਤੇਜ ਤੇਜ ਉਹਦਾ ਭਤੀਜਾ ਗੁਰਦੇਵ ਦਾ, ਇਕੱਠੇ ਨੇ ਉਹ ਸਾਰੇ।
ਤੁਸੀਂ ਸਾਂਭਿਆ?
ਹਾਂ ਜੀ, ਆਪਣੇ ਛੱਡੇ
ਉਹਨਾਂ ਦਾ, ਉਹਨਾਂ ਕੋਲ ਤਾਂ ਕਲਾਕਾਰੀ ਬਹੁਤ ਆ।
ਦੇਖ ਲਓ ਕਲਾਕਾਰੀ ਤਾਂ ਸਾਡੇ ਕੋਲ, ਤਾਂ ਹੀ ਅਗਲੇ ਨੇ ਕਿਹਾ ਸਾਂਭੋ।
ਇਹਦੇ ਲਈ ਵੀ ਬਾਈ ਜੀ ਐਡੇ ਬੰਦੇ ਖਿਡਾਰੀਆਂ ਦਾ ਤਾੜੀ ਬਣਦੀ ਆ।
ਫਿਰ ਮੱਡੂ ਫਰੀਦਕੋਟ, ਮੱਡੂ,
ਕਿਹੜਾ? ਉਹਨਾਂ ਦਾ ਵੀ?
ਹਾਂ, ਉਹਨਾਂ ਦਾ ਕਬੂਤਰ ਜੰਡ ਵਾਲੇ ਛੱਡਿਆ ਸੀ ਸਾਂਭ ਕੇ।
ਹਾਂ।
ਉਹਨਾਂ ਦੇ ਕਿਸੇ ਦੋਸਤ ਦਾ, ਜਾਣੀ ਕਿ ਆਪਾਂ ਤਾਂ ਮੱਡੂ ਉਹਨਾਂ ਕਰਕੇ ਗਏ ਸੀ ਉਦੋਂ।
ਅੱਛਾ, ਹੋਰ
ਹਾਂ ਜੀ। ਹੋਰ ਇੱਕ ਵਾਰੀ ਰਾਂਝੇ ਬਰਸਾਲਾ ਵਾਲਿਆਂ ਨੇ ਦਿੱਤਾ ਕਬੂਤਰ ਸਾਂਭਣ ਨੂੰ ਛੱਡਿਆ ਸੀ ਆਪਾਂ ਇੱਥੇ ਸ਼ੋਕਰਾਂ ਤਾਰੀ ਦੇ ਪਿੰਡ।
ਰਾਂਝੇ ਦਾ ਵੀ ਬਹੁਤ ਇਹ ਜਾਣੀ ਇਹ ਦੁਸਰ ਦਾ ਫਰਕ ਰਹਿ ਜਾਂਦਾ।
ਪੁਰਾਣੀਆਂ ਗੱਲਾਂ ਨੇ ਇਹ। ਹਾਂ, ਉਹ ਕਈ ਵਾਰੀ ਬੰਦੇ ਕਹਿੰਦੇ ਆਪਾਂ ਯਾਰ ਕਾਹਨੂੰ ਰਾਤ ਨੂੰ ਜਾਗਣਾ, ਕੀ ਕਰਨਾ, ਵੀ ਉਹਨਾਂ ਨੇ ਜੁੜ ਕਿਸੇ ਦਾ ਜਦੋਂ ਨਾ ਚਾਬਕ ਕੋਈ ਚੰਗਾ ਹੁੰਦਾ ਹਰੇਕ ਕਹਿੰਦਾ ਚਲੋ ਉਹਨੂੰ ਅੱਜ ਬੁਲਾ ਲਓ ਯਾਰ, ਕਿੱਥੇ ਟਾਈਮ ਆਉਂਦਾ
ਬਿੰਦਰ ਨੂੰ ਹਾਂ ਐ ਕਿਵੇਂ ਜੇ ਕੋਈ ਜਿੱਤਦਾ ਹੋਵੇ ਉਹ ਤਾਂ ਚਾਰ ਦਿਨ ਨਹੀਂ ਸੌਂਦਾ। ਟਰੱਕਾਂ ਵਾਲੇ ਹੁੰਦੇ ਆ, ਅਗਲਾ ਕਹਿੰਦਾ ਵੀ ਉਹ ਨਾਮ ਮਿਲਦਾ ਹੁੰਦਾ ਨਾ ਉਹ ਫਰੂਟਾਂ ਤੇ ਬਈ ਛੇਤੀ ਲਾਉਣਾ ਵਾ, ਨੀਂਦ ਕਿੱਥੇ ਰਹਿੰਦੀ ਹੈ ਜਦੋਂ ਦੂਜੇ ਦਿਨ ਉੱਡਣਾ ਹੋਵੇ, ਜਨ ਮਾਣ ਜਿਹਾ ਰੱਖਦੇ ਹੋ।
ਟਰੱਕ ਦਾ ਹੋ ਜਾਂਦਾ ਜਿਹੜੀ ਬਿਲਕੁਲ ਹਾਂ, ਜਿਹੜੇ ਤੇ ਚਲੋ ਕੋਈ ਆ ਗਿਆ ਮੁੰਡਾ।
ਅੱਛਾ, ਜਿਹੜਾ ਅੱਜ ਉੱਥੇ ਚੌਥੇ ਦਿਨ ਉੱਡ ਰਿਹਾ ਦੁਆਬੇ 'ਚ ਬੜੇ ਪਿੰਡ, ਚਾਰ ਤਰੀਕ ਆ ਸਤੰਬਰ ਦੀ ਦੋ ਹਜ਼ਾਰ ਬਾਈ ਦੀ, ਇੱਕ ਨੂੰ ਛੱਡੇ ਤੇ ਚੌਥੇ ਦਿਨ ਹੀ ਅੱਜ ਬਾਜੀ ਚੱਲ ਰਹੀ ਆ।
ਹਾਂ ਜੀ, ਹਾਂਜੀ ਹਾਂ ਹਾਂਜੀ ਬਿਲਕੁਲ, ਚੌਥੇ ਦਿਨ ਚੱਲ।
ਉਹਦੇ ਕਿਹਦੇ ਕਿਹਦੇ ਕਬੂਤਰ ਚੱਲ ਰਹੇ ਆ ਉੱਥੇ ਹੁਣ?
ਇਹ ਇੱਕ ਕੀਪਾ ਹਿੱਸੋਵਾਲ, ਹਾਂ ਹਾਂ ਜੀ, ਇੱਕ ਆਪਣਾ ਕਬੂਤਰ ਆ, ਅਤੇ ਇੱਕ ਹੈਗਾ ਪੰਨੂ ਮਾਣੂਕੇ,
ਕੀਪਾ ਬਾਈ ਹਿੱਸੋਵਾਲ ਸੁਧਾਰ ਦੇ ਕੋਲੇ। ਅੱਛਾ, ਹਾਂ ਹਾਂ,
ਇੱਕ ਲਾਡੀ ਤਲਵਣ ਵਾਲੇ ਨੂੰ
ਇੱਕ ਇੱਕ ਲੰਮਾ ਕਾਲਾ ਲੰਮਾ, ਇੱਕ ਲਾਡੀ ਤਲਵਣ ਦੇ ਦੋ।
ਕਾਲੇ ਲੰਮੇ ਲਾਡੀ ਤਲਵਣ ਦੇ ਦੋ, ਤਕੜਾ ਬ੍ਰਾਂਡ ਆ।
ਹਾਂ ਹਾਂ ਯਾਰ, ਇੱਕ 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 ਹੋਰ ਕਹੇ ਉਹਨਾਂ ਦਾ ਉੱਧਰਲੇ ਏਰੀਏ ਦੇ ਆ।
ਇੱਕ ਰਹਿ ਗਿਆ। ਅੱਛਾ,
ਉਧਰ ਲੈ ਜੀ।
ਜਾਣੀ ਉਹ ਦੁਆਬੇ ਦੇ ਰਹਿ ਗਏ ਦੋ।
ਹਾਂਜੀ ਹਾਂਜੀ
ਹਾਂ,
ਅੱਛਾ, ਤੇ ਪੂਰਾ ਮੈਚ ਅੜਿਆ ਹੋਇਆ।
ਮੈਚ ਪੂਰਾ ਅੜਿਆ ਹੋਇਆ।
ਚਲੋ ਫਿਰ ਤੁਹਾਨੂੰ ਆਪਾਂ ਬਾਈ ਗੁਰਦੇਵ ਜੀ ਕੋਲੇ ਆ ਜਾਈਏ, ਉਹ ਕਹਿੰਦੇ ਵੀ ਪਿੰਡ ਆ ਕੇ ਦੇਖਾਂਗੇ ਬਈ ਮੁੰਡਾ ਸ਼ਾਗਿਰਦ ਬਣਾਉਣਾ ਕਿ ਨਹੀਂ ਬਾਈ ਜੀ?
ਹਾਂ, ਨਹੀਂ ਨਹੀਂ ਨਹੀਂ, ਹਾਂ ਉਹ ਆਏ, ਚਲੋ ਆ ਕੇ ਦੇਖ ਦੂਖ ਕੇ ਜਦੋਂ ਚਲੇ ਗਏ।
ਅੱਛਾ, ਹਾਂ
ਅਸੀਂ ਕਿਹਾ ਵੀ ਮੈਨੂੰ ਬੰਦਾ ਕਹਿੰਦਾ ਕਰਮ ਕਹਿੰਦਾ ਉਹਨੂੰ ਕਹਿੰਦਾ ਵੀ ਤੈਨੂੰ ਅੱਧੇ ਤੋਲੇ ਦੀ ਮੁੰਦੀ ਪਾਵਾਂਗੇ।
ਹਾਂ ਹਾਂ, ਉਹ ਵੇਲੇ ਅੱਧਾ ਤੋਲਾ
ਹਾਂ, ਚੁਤਾਲੀ ਸੌ ਨੂੰ ਤੋਲਾ ਸੀਗਾ, ਚੁਤਾਲੀ ਸੌ ਨੂੰ
ਕਿੰਨੇ ਨੂੰ? ਫੇਰ ਬਾਈ ਜੀ ਹੁਣ ਦਾ ਤਾਂ ਚਾਰ ਲੱਖ ਠੀਕ ਹੀ ਆ, ਜਦੋਂ ਉਦੋਂ ਚੁਤਾਲੀ ਸੌ ਨੂੰ ਸੀ। ਅਮਨ, ਮੈਨੂੰ ਲੱਗਦਾ ਵੀ ਵਿੱਘਾ ਬੈ ਆ ਜਾਂਦਾ ਸੀ ਉਦੋਂ, ਇੱਕ ਵਿੱਘਾ ਅੱਜ ਦੇ ਹਿਸਾਬ ਨਾਲ ਤਾਂ ਫਿਰ ਅੱਠ ਲੱਖ ਦਾ।
ਚਲੋ ਪੈਸੇ ਲੈਣੇ ਚਲੋ ਜਾਇਜ਼ ਆ, ਪਰ ਮੂਹਰੇ ਦੱਸਣਾ ਵੀ ਜ਼ਰੂਰੀ ਹੈ। ਜੇ ਇੰਨੇ ਲੋਕੀ ਪੈਸਾ ਦੇ ਰਹੇ ਉਹਨਾਂ ਨੂੰ ਗੇਮ ਵੀ ਜ਼ਰੂਰੀ ਹੈ ਦੱਸਣੀ ਬਣਦੀ। ਮਤਲਬ ਜਿਹਨੂੰ ਸ਼ੌਂਕ ਉਹੀ ਪੈਸੇ ਇੰਨੇ ਦਿੰਦਾ ਜੀ।
ਮੈਨੂੰ ਲੱਗਦਾ ਤੁਸੀਂ ਤਾਂ ਮਠੱਡੇ ਵਾਲੇ ਭੋਲੇ ਜਿਹੇ ਬਣ ਕੇ ਇਹ ਤੋਂ ਗੇਮ ਲੈ ਗਏ ਹੋਵੋਗੇ, ਨੋਨਾਂ ਦੀ ਰਾਸ਼ੀ ਠੀਕ ਮਿਲੀ ਆ। ਅੱਛਾ
ਨਹੀਂ ਨਹੀਂ, ਆਪਣੇ ਤਾਂ ਲਕਾਇਆ ਨਹੀਂ ਬਾਈ ਜੀ ਨੇ ਕੋਈ।
ਅੱਛਾ, ਫੇਰ ਕੀ ਕਹਿੰਦੇ ਵੀ ਅੱਧੇ ਤੋਲੇ ਦੀ?
ਅੱਧੇ ਤੋਲੇ ਦੀ ਮੁੰਦੀ ਅਸੀਂ ਕਿਹਾ ਜੀ ਅੱਧੇ ਤੋਲੇ ਦੀ ਮੁੰਦੀ ਪਾਵਾਂਗੇ ਤੇ ਹੋਰ ਕੱਪੜਾ ਲੀੜਾ ਚੱਲ ਜੋ ਹੁੰਦਾ ਹੋਰ ਕਰ ਦਾਂਗੇ ਮਾਣ ਤਾਣ।
ਹਾਂ, ਅੱਛਾ, ਹਾਂ
ਹਾਂ, ਫਿਰ ਭਰਾਵਾ ਇੱਥੇ ਸੁਨਿਆਰ ਨੂੰ ਮੈਂ ਪੰਜ ਪੰਜ ਸੌ ਰੁਪਈਆ ਦੇ ਕੇ ਆਉਣਾ, ਮੁੰਦੀ ਜੋਗੇ ਪੈਸੇ ਇਕੱਠੇ ਕੀਤੇ ਬਾਈ ਸੌ ਰੁਪਈਆ।
ਹਾਂ, ਨਹੀਂ ਖੁਸ਼ ਹੋ ਕੇ ਦਿੰਦੇ ਸੀ ਅੰਦਰੋਂ ਤਾਂ ਐ ਕਲਾਵੇ ਲੈਂਦਾ ਵੀ ਅੱਜ ਪੰਜ ਸੌ ਹੋਰ ਕਿਤੋਂ,
ਨਹੀਂ ਆਪਾਂ ਉਹ ਤਾਂ ਐਂ ਹੁੰਦਾ ਸੀ, ਪਤਾ ਕੀ ਆ, ਉਦੋਂ ਆਪਾਂ ਨੂੰ ਹੁੰਦਾ ਵੀ ਕਬੂਤਰ ਨੇ ਖਾਤਰ ਤਾਂ ਪੈਸੇ ਬੰਦਾ ਕਿਤੋਂ ਨਾ ਕਿਤੋਂ ਕੱਢਦਾ ਹੀ ਆ।
ਕਿਤੇ ਮੰਮੀ ਦੇ ਵੀ ਐ ਕਿਤੋਂ ਪਰਦੇ ਥੱਲੇ ਚੱਕੇ ਵੀ ਬਾਅਦ ਚ ਲੱਭਦੇ ਬਹਿਣ ਬਈ।
ਨਹੀਂ ਨਹੀਂ ਉਸ ਤਰ੍ਹਾਂ ਨਾ ਨਾ ਨਾ, ਆਪਾਂ ਕੰਮ ਆਪਾਂ ਕੰਮ ਕੁਮ ਕਰਕੇ
ਹਾਂ, ਜਾਣੀ ਬਹੁਤੀ ਮਿਹਨਤ ਕਰਕੇ।
ਹਾਂ ਬਸ ਇਸ ਤਰ੍ਹਾਂ ਹੀ ਫਿਰ ਕਰਕੇ ਇਕੱਠੇ ਉਹਨਾਂ ਥੋੜ੍ਹਾ ਮੋਟਾ ਉਧਾਰ ਕੀਤਾ, ਚੁਤਾਲੀ ਸੌ ਰੁਪਈਆ ਪੂਰਾ, ਬਾਈ ਸੌ ਕਰਕੇ ਪੂਰਾ ਹੈਂ।
ਹੂੰ, ਲੈ ਹਜੇ ਧਾਰ ਵੀ ਕੀਤਾ।
ਅਤੇ ਫਿਰ ਮੋਟਰਸਾਈਕਲਾਂ 'ਤੇ ਗਏ ਅਤੇ ਉੱਥੇ ਜਾ ਕੇ ਉਸਤਾਦ ਬਣਾਇਆ, ਉਹਨੇ ਸਾਨੂੰ ਦਿੱਤੇ ਚੌਦਾਂ ਪੰਦਰਾਂ ਕਬੂਤਰ ਦੇ ਤੇ ਭਰਤੇ ਲਿਆਂਦੇ।
ਹਾਂ ਹਾਂ, ਅੱਛਾ,
ਕਬੂਤਰ ਸੀ ਗਰਮ, ਅੜਾਵੇ ਵੱਧ ਸੀਗੇ।
ਹਾਂ, ਗਰਮ, ਅੱਛਾ,
ਕੁਛ ਸਾਨੂੰ ਉਹਨੇ ਦਿੱਤੇ ਵੀ ਆਹ ਤੁਸੀਂ ਛੱਡ ਲਿਓ, ਅਸੀਂ ਉਹ ਰੱਖ ਲਏ ਵੀ ਚੰਗੇ ਯਾਰ ਚਲੋ ਬਣ ਜਾਣਗੇ।
ਹੂੰ, ਹਾਂ, ਹੂੰ, ਅੱਛਾ,
ਹਾਂ, ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਬਾਜ਼ੀਆਂ ਛੱਡੀ ਗਏ, ਕਬੂਤਰ ਭੱਜਿਆ ਕਰਨ।
ਹਾਂ ਹਾਂ, ਤੇ ਉਧਰੋਂ ਚੁਤਾਲੀ ਸੌ ਮੁੰਦਰੀ ਵੀ ਜਿਵੇਂ ਹੁਣ ਦੇ ਤੁਸੀਂ ਚੀਕੀਆਂ ਲੈਂਦੇ ਹੋ, ਉਹ ਦਿਲ ਚ ਆਇਆ ਕਿ ਨਹੀਂ ਉਦੋਂ?
ਹਾਂ, ਤੇ ਫਿਰ ਇਸ ਤਰ੍ਹਾਂ ਹੁੰਦਾ ਤਾਂ ਹੈਗਾ ਹੀ ਆ।
ਅੱਛਾ।
ਕਰਮ ਥੋੜ੍ਹੇ ਭੈੜਾ ਜੋ ਕਹਿੰਦਾ ਯਾਰ ਸਾਨੂੰ ਕਬੂਤਰ ਕਿਹੋ ਜਿਹੇ ਦਿੱਤੇ ਤੈਂ।
ਅੱਛਾ।
ਹਾਂ, ਉਹ ਕਹਿੰਦਾ ਨਹੀਂ ਕਬੂਤਰ ਵਧੀਆ, ਕਹਿੰਦਾ ਜਿਹੜੇ ਤੁਹਾਨੂੰ ਉਡਾਉਣ ਦਿੱਤੇ ਤੁਸੀਂ ਉਹ ਉਡਾਉਂਦੇ ਨਹੀਂ, ਤੁਸੀਂ ਹੋਰ ਉਡਾਈ ਜਾਂਦੇ ਹੋ।
ਹਾਂ ਹਾਂ।
ਤੇ ਫਿਰ ਅਸੀਂ ਉਹ ਕਬੂਤਰ ਇੱਕ ਰਾਗਟ ਵੱਜਦਾ ਸੀ ਉਹਨਾਂ ਚੋਂ, ਰਾਗਟ, ਹਾਂ, ਇੱਥੇ ਛੱਡਦੇ ਸੀ ਤੇ ਇੱਥੇ ਉਡਾਉਂਦੇ ਸੀ ਨਾ, ਇਹਨੇ ਸਿੱਧਾ ਘੰਟਾ ਸ਼ਹਿਰ ਨੂੰ ਜਾ ਵੜਨਾ।
ਰਾਕਟ। ਅੱਛਾ। ਲੁਧਿਆਣੇ ਘੰਟਾ ਘਰ।
ਹਾਂ, ਉਹ ਐ ਨੀਵਾਂ ਨੀਵਾਂ ਐ ਉੜਦਾ ਸੀ ਥੱਲੇ ਥੱਲੇ ਵੜ ਕੇ, ਇੱਥੇ ਫਾਰਮ 'ਚ ਉਹ ਤੱਕ ਚਲਿਆ ਗਿਆ।
ਅੱਛਾ। ਹਾਂ
ਅਸੀਂ ਕਦੋਂ ਬਾਜੀ ਕਦੋਂ ਛੱਡਤਾ, ਕਦੋਂ ਛੱਡਤਾ।
ਹਾਂ।
ਉੱਥੋਂ ਜਦੋਂ ਉੱਥੋਂ ਛੱਡਣ ਸਾਰੀ ਦੋਰਾਹੇ ਗਿਆ, ਦੋਰਾਹੇ ਫਿਰ ਤੁਰ ਕੇ ਆ ਗਿਆ ਘੰਟੇ ਡੇਢ ਘੰਟੇ ਤੱਕ।
ਅੱਛਾ। ਹੂੰ।
ਕਿਉਂ ਗਿਆਰਾਂ ਕੁ ਵਜੇ ਚੈੱਕ ਕਰ ਦਿੰਦੇ, ਘੰਟੇ ਦਾ ਟਾਈਮ ਹੁੰਦਾ ਜਦੋਂ।
ਅੱਛਾ।
ਹਾਂ, ਨੌ ਵਜੇ ਸਾਢੇ ਨੌ ਕਬੂਤਰ ਸੁੱਟਦੇ ਸੀਗੇ, ਲੇਟ ਸੁੱਟਦੇ। ਤੇ ਕਬੂਤਰ ਆਇਆ ਜਦੋਂ ਸਹੀ ਹੋਇਆ ਫਿਰ ਖੜ ਗਿਆ, ਫਿਰ ਨੀਵ ਨੇ ਮੁੜੀ ਗਿਆ।
ਹਾਂ। ਅੱਛਾ।
ਰਾਤ ਨੂੰ ਸਾਢੇ ਨੌ ਵਜੇ ਬੈਠਿਆ, ਪੰਜ ਕਬੂਤਰ ਰਹਿ ਗਏ, ਪੰਜ ਛੇ ਕੁ।
ਜਾਣੀ ਫਿਰ ਉਹ ਰਾਕਟ ਨੇ ਰਾਕਟ।
ਹਾਂ, ਤੇ ਉਸ ਤੋਂ ਬਾਅਦ ਉਹੀ ਕਬੂਤਰ ਛੱਡਤਾ ਸੀ ਰੂਮੀ।
ਅੱਛਾ, ਰੂਮੀ।
ਹਾਂ, ਜਗਰਾਉਂ ਬਹੁਤ ਮਸ਼ਹੂਰ ਬਾਈ ਸੀ ਉਦੋਂ।
ਰੂਮੀ ਦੀ ਬਾਜੀ ਬੜੀ ਮਸ਼ਹੂਰ ਸੀ। ਹਾਂ।
ਉੱਥੇ ਛੱਡਤਾ ਪੰਜ ਸੌ ਐਂਟਰੀ ਸੀਗੀ ਉਦੋਂ, ਮੋਹਨ ਬਾਦਲ ਨੇ ਛੱਡਿਆ ਸੀ, ਮੋਹਣੀ ਬਾਦਲ ਨੇ ਵੀ ਉਸ ਟਾਈਮ।
ਅੱਛਾ। ਸਰਦਾਰ ਮੋਹਨ ਸਿੰਘ ਬਾਦਲ, ਵੱਡਾ ਬ੍ਰਾਂਡ।
ਹਾਂ ਹਾਂ ਜੀ, ਤੇ ਉੱਥੇ ਛੱਡਿਆ ਕਬੂਤਰ।
ਹੂੰ।
ਕਬੂਤਰ ਇੱਕ ਮਿੱਡੂ ਮਾਨ ਤੋਂ ਆਪਣੇ ਸੀਗੇ, ਕਾਕਾ ਮਿੱਡੂ ਮਾਨ।
ਮਿੱਡੂ ਬਾਈ ਜੀ। ਅੱਛਾ।
ਹਾਂ, ਤੇ ਉਹ ਵੀ ਉੱਥੇ ਚਲੋ ਜਿਹਦੇ ਕੋਲ ਆਪਾਂ ਜਾਂਦੇ ਹਾਂ ਮਾਣ ਤਾਂ ਹੁੰਦਾ ਹੀ ਵੀ ਸਾਡਾ ਕਬੂਤਰ ਆਹ, ਹਾਂ, ਇਹ ਆਪਣੇ ਬੰਦੇ ਦਾ ਫਿਰਦਾ ਹੁੰਦਾ।
ਹਾਂ ਹਾਂ ਹਾਂ।
ਉਹਨੂੰ ਬੰਦੇ ਕਹਿੰਦੇ ਕਾਕੇ ਨਵੇਂ ਗਲੇ ਕਾ ਵੀ ਸੀਗਾ।
ਕਾਕਾ ਬਾਈ ਨਵਾਂ ਕਿਲਾ।
ਹਾਂ, ਤੇ ਇਹ ਚਾਰ ਕਬੂਤਰ ਰਹਿ ਗਏ।
ਹਾਏ। ਅੱਛਾ।
ਉਹ ਕਹਿੰਦੇ ਵੀ ਬੰਦੇ ਕਹਿੰਦੇ ਬਾਜੀ ਬਣ ਲਓ। ਉਹ ਕਹਿੰਦਾ ਇੱਕ ਤਾਂ ਸੀਗਾ ਹਾਕਮ ਬੱਲੋ ਦਾ, ਇੱਕ ਕਾਕੇ ਦਾ, ਹਾਂ, ਇੱਕ ਕਾਕੇ ਨਵੇਂ ਕਿਲੇ, ਇੱਕ ਹੋਰ, ਦੋ ਹੋਰ ਸੀ ਕਿਸੇ ਦੇ।
ਕਿਹਦੇ ਕਿਹਦੇ ਚਾਰ ਰਹਿ ਗਏ ਹੁਣ? ਬਾਈ ਹਾਕਮ ਵੱਲੋਂ। ਅੱਛਾ। ਜਾਣੀ ਪੂਰਾ ਬ੍ਰਾਂਡ ਕਰੀਮ ਰਹਿ ਗਈ ਤੇ ਇੱਕ ਤੁਹਾਡਾ।
ਹਾਂ, ਤੇ ਇੱਕ ਸਾਡਾ ਸਾਡਾ ਨੀਵੇਂ ਨੀਵੇਂ ਉੱਡਦਾ ਸੀਗਾ।
ਹਾਂ
ਉਹਨੂੰ ਕਾਕੇ ਨੂੰ ਕਹਿੰਦੇ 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 ਬਾਜੀ ਵੰਡ ਲਾ ਮੰਨਾ, ਉਹਦਾ ਮਾਂ ਗੋਤ ਮਾਨ ਆ।
ਹਾਂ
ਉਹ ਕਹਿੰਦਾ ਬਾਜੀ ਕੀ ਬਣਨਾ, ਸਾਡੇ ਵਾਲੇ ਦੇ ਬਰੋਬਰ ਤਾਂ ਕੋਈ ਆਵੇ, ਸਾਡਾ ਉੱਡਦਾ ਹੀ ਨੀਵਾਂ ਨੀਵਾਂ ਹੈ।
ਹਾਂ।
ਤੇ ਜਿਹੜਾ ਉੱਤੇ ਆਉਂਦਾ ਹੀ ਬਹਿ ਜਾਂਦੇ ਸੀਗੇ। ਕਿ ਸਾਡਾ ਕਬੂਤਰ ਕੱਚਾ ਕਰਕੇ ਥੋੜ੍ਹਾ ਜਿਹਾ ਉਹ 'ਤੇ ਬਹਿ ਗਿਆ ਇੱਕ ਟੈਲੀਵਿਜ਼ਨ, ਟੈਲੀਵਿਜ਼ਨ ਉੱਤੇ ਹੁੰਦੇ ਸੀਗੇ।
ਹੂੰ, ਉਦੋਂ ਟੈਲੀਵਿਜ਼ਨ।
ਤੇ ਹਾਂ, ਉਹਨਾਂ ਨੂੰ ਮੈਂ ਦੱਸਿਆ ਨਹੀਂ ਸੀ ਵੀ ਐਂ ਵੀ ਆਪਣਾ ਘਰੇ ਬੈਠਦਾ ਸੀ ਇੱਕ ਟੈਲੀਵਿਜ਼ਨ 'ਤੇ।
ਹਾਂ
ਜੇ ਉਹ ਕਹਿੰਦਾ ਸਾਨੂੰ ਦੱਸਿਆ ਤਾਂ ਆਪਾਂ ਬਾਜੀ ਵੰਡ ਦਿੰਦੇ।
ਹਾਂ।
ਉਹ ਇਸ ਤਰ੍ਹਾਂ ਹੋਈ ਫਿਰ ਉਹਦੀ।
ਜਾਣੀ ਹਰ ਗਿਆ ਉੱਥੇ।
ਹਾਂ, ਹਾਰ ਗਏ ਆਪਾਂ।
ਅੱਛਾ।
ਤੇ ਫਿਰ ਉਹਦੇ ਉਸ ਤੋਂ ਬਾਅਦ ਉਹਦੀ ਪੱਠੀ
ਹੂੰ।
ਕਬੂਤਰ ਦਾ ਫਿਰ ਜੋੜਾ ਲਾਤਾ ਮੈਂ, ਨਿਹੰਗ ਨੇ ਡੱਬੀ ਕਬੂਤਰੀ ਦਿੱਤੀ, ਲਾਲ ਡੱਬੀ, ਉਹਦੇ ਨਾਲ ਜੋੜਾ ਲਾਤਾ।
ਅੱਛਾ। ਅੱਛਾ।
ਉਹਨੇ ਪੱਠੀ ਕੱਢੀ ਇੱਥੇ ਸਾਡੇ ਪਿੰਡ ਦੀ ਬਾਜੀ, ਅਸੀਂ ਬਾਜੀ ਕਹਿੰਦੇ ਬਾਜੀ ਕਰਾਉਣੀ ਆ, ਆਹ ਪੱਖੇ ਨੇ ਦਾਤੀ ਫਰੇ ਇਹ ਹੁੰਦੇ ਸੀ ਉਸ ਟਾਈਮ।
ਹਾਂ। ਹਾਂ ਹਾਂ। ਅੱਛਾ।
ਅਸੀਂ ਨੌ ਕੁ ਸੌ ਦਾ ਪੱਖਾ ਵਧੀਆ ਆਪਦੇ ਤੋਂ ਲਿਆਂਦਾ, ਬਾਜੀ ਇੱਥੇ ਰੱਖਤੇ, ਪੈਂਹਠ ਸੱਤਰ ਕਬੂਤਰ ਉੜੇ।
ਹੂੰ।
ਤੇ ਜਦੋਂ ਪੈਂਹਠ ਸੱਤਰ ਉੜੇ, ਉਹ ਕਬੂਤਰ ਦੀ ਪੱਠੀ ਹੈ। ਮੈਂ ਕਿਹਾ ਯਾਰ ਮੈਂ ਵੀ ਛੱਡਦਾ ਘਰੋਂ, ਕਹਿੰਦੇ ਛੱਡ ਦੇ, ਮੈਂ ਉਹ ਵੀ ਛੱਡਤੀ।
ਹੂੰ ਹੂੰ। ਐ ਨਹੀਂ ਪੁੱਛਿਆ ਹੋਣਾ ਵੀ ਮੈਂ ਵੀ ਛੱਡ ਦੇਵਾਂ, ਇਹ ਤਾਂ ਉਹੀ ਕਿਸੇ ਨੂੰ।
ਨਹੀਂ ਨਹੀਂ ਨਹੀਂ, ਆਪਾਂ ਦੱਸ ਕੇ ਛੱਡੀ ਆ, ਮੈਂ ਤੁਹਾਨੂੰ ਦੱਸਦਾ।
ਹਾਂ।
ਉਹਨਾਂ ਦਾ ਟਾਈਮ ਦਾ ਵੀ ਅਗਲਾ ਕਹਿੰਦਾ ਇਹ ਤਾਂ ਹਾਰੀ ਜਾਣੀ ਆ।
ਐ ਕਿਵੇਂ ਕਈ ਤਾਂ ਪਿੰਡ ਆਥਣ ਤੱਕ ਹੀ ਉੜੀ ਜਾਂਦੇ ਆ।
ਉਹ ਨਾ ਐ ਨਹੀਂ ਉੱਡਦੇ ਹੈਗੇ।
ਇਹ ਗੱਲ ਅੱਜ ਵਿੱਚੋਂ ਪੜਦੇ ਦੇ ਨਿਕਲੇ ਆਈ।
ਨਹੀਂ ਨਹੀਂ, ਜੋ ਗੱਲ ਤੈਨੂੰ ਨਹੀਂ ਛੱਡ ਦਿੱਤੀ।
ਹਾਂ। ਅੱਛਾ। ਹੂੰ।
ਤੇ ਭਾਈ ਉਹ ਸੱਤਾਂ ਅੱਠਾਂ 'ਚ ਬਾਜੀ ਵੰਡਤੀ, ਕਹਿੰਦੇ ਨਾਮ ਤੇ ਉੜ ਲੈਣ ਦੋ।
ਹੂੰ ਹੂੰ
ਤੇ ਸਾਰੇ ਕਬੂਤਰ ਡੈਪੇ, ਆਪਾਂ ਢਾਂਗੀ ਤੇ ਭੜਕਾ ਕੇ ਲਾਏ, ਨਾਮ ਵੀ ਆਪਾਂ ਹੀ ਤੱਤ ਲਿਆ ਉਹ।
ਜਿਹੜਾ ਪੱਖਾ ਲਿਆਏ ਸੀ, ਪੱਖਾ ਘਰੇ ਹੀ ਰੱਖ ਲਿਆ।
ਹਾਂ, ਘਰੇ ਹੀ ਰੱਖ ਲਿਆ। ਮੈਨੂੰ ਬੰਦੇ ਕਹਿੰਦੇ ਤੇਰੇ ਕਹਿੰਦੇ ਤੈਨੂੰ ਭੈਣ ਚ ਪਤਾ ਸੀ, ਤੂੰ ਪੱਕਾ ਤਾਂ ਵਧੀਆ ਲਿਆ ਵੀ ਤੇਰੀ ਜਿੱਤਣੀ ਆ।
ਹਾਂ, ਫੇਰ ਤਾਂ ਮੈਂ ਕੂਲਰ ਨਾ ਲੈ ਲੈਂਦਾ ਗਾ, ਜੇ ਮੈਨੂੰ ਪਤਾ ਹੁੰਦਾ ਫੇਰ ਤਾਂ ਕੂਲਰ ਲੈ ਲੈਣਾ ਸੀਗਾ।
ਇਹ ਤਾਂ ਸਿਲਸਿਲਾ ਚੱਲਦਾ ਰਿਹਾ ਫਿਰ।